ਹੁਣ ਅੱਜ ਪਦ ਯਾਤਰਾ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ, ਸੁਖਬੀਰ ਬਾਦਲ, ਅਸ਼ਵਨੀ ਸ਼ਰਮਾ, ਇਹ ਵੀ ਸਾਰੇ ਸ਼ਾਮਲ ਹੋਏ, ਤਾਂ ਲੱਗ ਰਿਹਾ ਕਿ ਜਿਹੜੀ ਇਹ ਯਾਤਰਾ ਕਰ ਰਹੇ, ਪੋਲੀਟੀਕਲ ਮੈਸੇਜ ਦੇਣਾ ਚਾਹੁੰਦੇ ਆ?
ਬਈ ਜਦੋਂ ਬਾਬਾ ਗੁਰਿੰਦਰ ਸਿੰਘ ਜੀ ਨੂੰ ਛੱਡ ਕੇ ਬਾਕੀਆਂ ਦੀ ਮੈਂ ਗੱਲ ਕਰਨੀ ਚਾਹੁੰਦਾ, ਕਿਉਂਕਿ ਉਹ ਇੱਕ ਸੰਸਥਾ ਦੇ ਨਾਲ, ਬੜੀ ਵੱਡੀ ਦੇ ਨਾਲ ਜੁੜੇ ਨੇ, ਜਿਹੜੀ ਧਾਰਮਿਕ ਆ, ਤੇ ਉਹ ਪੋਲੀਟੀਕਲ ਸੁਖਬੀਰ ਸਿੰਘ ਬਾਦਲ ਤੇ ਦੂਜੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ, ਕੁਝ ਬੰਦੇ ਨੇ ਪੋਲੀਟੀਕਲ ਜਿਹੜੇ ਜੁਆਇਨ ਕੀਤੇ ਆ ਗਵਰਨਰ ਸਾਹਿਬ ਨੂੰ। ਸੱਦਾ ਸਾਨੂੰ ਵੀ ਆਇਆ ਸੀ, ਮੇਰੀ ਜ਼ਮੀਰ ਨੇ ਅਲਾਉ ਨਹੀਂ ਕੀਤੀ। ਕਿਉਂ ਯਾਰ, ਜਿਹੜੀ ਗੱਲ 15 ਸਾਲ ਪਹਿਲਾਂ ਕਰਨੀ ਸੀ, ਉਹ ਅੱਜ ਅੱਜ ਕਰਨ ਦੇ ਤੇ ਉਹਦਾ ਫਾਇਦਾ ਕੀ? ਬਾਬਾ ਜੀ ਬਾਰੇ ਮੈਂ ਨਹੀਂ ਬੋਲ ਸਕਦਾ ਕੁਝ।
ਪਰ ਰਾਣਾ ਸਾਹਿਬ, ਇੱਦਾਂ ਦੀ ਯਾਤਰਾ ਤੇ ਜਲੰਧਰ ਤੋਂ ਵੀ ਨਿਕਲੀ ਸੀਗੀ, ਗਵਰਨਰ ਸਾਹਿਬ ਇੱਥੇ ਆਏ ਸੀ।
ਗਵਰਨਰ ਸਾਹਿਬ ਤਾਂ ਪਹਿਲਾਂ ਵੀ 6 ਮਹੀਨੇ ਪਹਿਲਾਂ ਕੱਢ ਚੁੱਕੇ ਆ। ਉਸ ਯਾਤਰਾ ਦਾ ਫਾਇਦਾ ਦੱਸ ਦੇਣ ਜਨਤਾ ਨੂੰ।
ਤੁਹਾਨੂੰ ਲੱਗਦਾ ਵੀ ਇਹ ਜਿਹੜੇ ਇਹੋ ਜਿਹੇ ਮੈਜਰਸ ਆ ਵੀ ਪਦ ਯਾਤਰਾ ਕਰ ਲਈ, actually it's a method to deflect the attention from the real question? ਜਿਹੜੇ ਅਥਾਰਟੀਜ਼ ਨੇ ਇੰਪੋਜ਼ ਕਰਨੀਆਂ ਚੀਜ਼ਾਂ ਜਾਂ ਰਿਜ਼ਲਟ ਦੇਣੇ ਆ, ਡਿਲੀਵਰ ਕਰਨੇ ਆ ਜਾਂ ਖੁਦ ਵੀ ਕਰਨਾ, ਗਵਰਨਮੈਂਟ ਦੀ ਉਹਦੇ ਰਿਸਪੌਂਸਿਬਿਲਟੀ ਉਹਨੂੰ ਟੈਕਲ ਕਰਨ ਦੀ, ਵੀ ਇਹ ਉਹਦੇ ਤੋਂ ਡਿਫਲੈਕਟ ਕਰਨ ਲਈ ਵੀ ਟਾਈਮ ਸਿਰਫ ਅਵੇਅਰਨੈਸ ਤੇ ਲਿਆ ਰਹੇ ਆ, is it some sort of
ਇਹ ਬਿਲਕੁਲ ਗੱਲ ਠੀਕ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਸਮੇਂ-ਸਮੇਂ ਦੇ ਉੱਤੇ ਸਰਕਾਰਾਂ ਲੋਕਾਂ ਦੀ ਅਟੈਂਸ਼ਨ ਡਿਵਰਟ ਕਰਨ ਲਈ ਹੋਰ ਹੀ ਮੁੱਦੇ ਚੱਕ ਦਿੰਦੀਆਂ। ਉਹ ਗਵਰਨਰ ਸਾਹਿਬ ਨੂੰ ਵੀ ਸ਼ਾਇਦ ਮੇਰੇ ਖਿਆਲ ਨਾਲ ਇਲਮ ਪੂਰੀ ਆ ਕਿ ਪਦ ਯਾਤਰਾ ਦੇ ਨਾਲ ਡਰੱਗ ਨਹੀਂ ਰੁਕਣੀ, ਲੇਕਿਨ ਲੋਕਾਂ ਨੂੰ ਦਿਸੇ ਕਿ ਅਸੀਂ ਕੁਝ ਕਰ ਰਹੇ ਹਾਂ। ਜਿਹੜਾ ਜੌਬ ਮੁੱਖ ਮੰਤਰੀ ਦਾ ਜਾਂ ਪ੍ਰਧਾਨ ਮੰਤਰੀ ਦਾ ਜਾਂ ਹੋਮ ਮਿਨਿਸਟਰੀ ਦਾ, ਉਹਦੇ ਤੋਂ ਦੇਖੋ ਲੋਕ ਹੁਣ ਇਹ ਗੇਮ ਹੋ ਗਈ ਕਿ ਵੀ ਕੌਣ ਕੀ ਕਰ ਰਿਹਾ। ਹੁਣ ਪਦ ਯਾਤਰਾ ਨੂੰ ਤਾਂ ਪੱਕੀ ਗੱਲ ਆ, ਮੇਰਾ ਦਿਲ ਮੰਨਦਾ ਹੁੰਦਾ ਨਾ ਕਿ ਵੀ ਇਹਦੇ ਨਾਲ ਫਾਇਦਾ ਹੋ ਸਕਦਾ, ਤਾਂ ਮੈਂ ਜ਼ਰੂਰ ਜੁਆਇਨ ਕਰਦਾ।
ਨਹੀਂ ਰਾਣਾ ਜੀ, ਇਸ ਫੁੱਟ ਮਾਰਚ ਦਾ ਐਕਚੁਅਲ ਕੰਟੈਕਸਟ ਪੋਲੀਟੀਕਲ ਅਮੈਲਗਮੇਸ਼ਨ ਨਹੀਂ ਲੱਗ ਰਿਹਾ ਤੁਹਾਨੂੰ? ਐ ਮਤਲਬ ਪਹਿਲਾਂ ਕੁਝ ਹੋਰ ਸੀ, ਜੋ ਐਕਚੁਅਲਿਟੀ ਸੀ ਉਹ ਕੁਝ ਹੋਰ ਸੀ, ਉਹ ਨਸ਼ੇ ਨੂੰ ਲੈ ਕੇ ਸੀ, ਪਰ ਹੁਣ ਉਹ ਜ਼ਿਆਦਾ ਪੋਲੀਟੀਕਲੀ
ਪੋਲੀਟੀਕਲ ਗੱਲ ਕਰਨੀ ਚਾਹੀਦੀ ਆ, ਗਵਰਨਰ ਸਾਹਿਬ ਨੂੰ ਕਰਨੀ ਚਾਹੀਦੀ ਆ। He should mediate between Government of India and Government of Punjab, look at the problems. ਐਦਾਂ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ। ਸਕੂਲਾਂ 'ਚ ਮੈਂ ਕਹਿ ਰਿਹਾ ਕਿ ਇਹ ਪਦ ਯਾਤਰਾ ਨਾਲ ਲੋਕਾਂ ਨੇ ਨਸ਼ਾ ਨਹੀਂ ਛੱਡਣਾ। ਨਸ਼ਾ ਲੋਕਾਂ ਨੇ ਜਿਹੜਾ ਛੱਡਣਾ, ਜਦ ਤਾਈਂ ਇੰਪਲੋਇਮੈਂਟ ਦੇ ਅਸੀਂ ਸਾਧਨ ਨਹੀਂ ਕਰਦੇ, ਉਹਨਾਂ ਦਾ ਇਲਾਜ ਦੀ ਗੱਲ ਨਹੀਂ ਹੁੰਦੀ, ਸਰਕਾਰ ਕੋਲ ਪੈਸੇ ਨਹੀਂ ਇਲਾਜ ਕਰਾਉਣ ਦੇ। ਸੋ ਬੜੀਆਂ ਗੱਲਾਂ, ਬੜਾ ਕੰਪਲਿਕੇਟਡ ਇਸ਼ੂ ਆ, ਇਹਨੂੰ 2 ਮਿੰਟਾਂ 'ਚ ਨਹੀਂ ਕਿਹਾ ਜਾ ਸਕਦਾ ਵੀ ਕੰਮ ਕਰੀਏ ਜਿਹੜਾ ਗਰਾਊਂਡ ਤੇ ਹੋਵੇ। ਇਹ ਗਰਾਊਂਡ ਥੋੜੀ ਨਾ, ਇਹ ਤਾਂ ਖਬਰ ਬਣਨੀ ਆ।
ਜਸਟ ਬਾਈ ਆਬਜ਼ਰਵੇਸ਼ਨ, ਇਹ ਰੈਲੀ ਬੀਜੇਪੀ ਦੀ ਰੈਲੀ ਲੱਗ ਰਹੀ ਹੈ, ਨਾ ਕਿ ਕੋਈ ਪਦ ਯਾਤਰਾ ਲੱਗ ਰਹੀ ਹੈ। ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤੇ ਉਹ 'ਚ ਅਕਾਲੀ ਦਲ ਦੇ ਕੁਝ ਲੀਡਰ ਹੋਣ।
ਨਹੀਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੂੰ ਅਸੀਂ ਅਕਾਲੀ ਦਲ ਨਾਲ ਜਾਂ ਬੀਜੇਪੀ ਨਾਲ ਹਾਲੇ ਨਹੀਂ ਜੋੜ ਸਕਦੇ, ਅੱਜ ਨਹੀਂ ਜੋੜ ਸਕਦੇ।
ਇਹ ਹਾਲੇ ਨੇ ਵੀ ਬੜੀ
ਨਹੀਂ, ਮਤਲਬ ਮੈਂ ਕਿੱਦਾਂ ਜੋੜ ਸਕਦਾ? ਇਹ ਇੱਕ ਸੰਸਥਾ ਦੇ ਗੁਰੂ, ਉਹਨਾਂ ਦੀ ਫੋਲੋਇੰਗ ਦੇਖੋ।
ਉਹ ਬੀਜੇਪੀ ਦੇ ਲੀਡਰਸ ਨਾਲ ਹੀ ਕਿਉਂ ਨੇ? ਉਹ ਕਾਂਗਰਸ ਨਾਲ ਵੀ ਹੋ ਸਕਦੇ ਸੀ, ਉਹ ਆਮ ਆਦਮੀ ਪਾਰਟੀ ਨਾਲ ਵੀ ਹੋ ਸਕਦੇ।
ਉਹ ਮੇਰੇ ਖਿਆਲ ਨਾਲ ਬਾਬਾ ਗੁਰਿੰਦਰ ਸਿੰਘ ਜੀ ਨੇ ਜੁਆਇਨ ਕੀਤਾ ਗਵਰਨਰ ਸਾਹਿਬ ਨੂੰ। ਗਵਰਨਰ ਸਾਹਿਬ ਨੇ ਪਾਈ ਹੋਣੀ ਚਿੱਠੀ, ਚਿੱਠੀ ਮੈਨੂੰ ਵੀ ਆਈ, ਲੇਕਿਨ ਮੇਰਾ ਮਨ ਨਹੀਂ ਮੰਨਿਆ ਉਹ ਨੂੰ ਜੁਆਇਨ ਕਰਨ ਦਾ, ਕਿਉਂਕਿ ਇਹ ਪਦ ਯਾਤਰਾ ਰਾਹੀਂ ਅਵੇਅਰ ਕਰਨਾ ਕਿ ਡਰੱਗ ਹੈਗੀ ਆ, ਇਹ ਤਾਂ ਸਾਰੀ ਦੁਨੀਆ ਨੂੰ ਪਤਾ। ਇਹ ਤਾਂ 15 ਸਾਲ ਪਹਿਲਾਂ, 20 ਸਾਲ ਪਹਿਲਾਂ ਅਵੇਅਰਨੈਸ ਚੱਲਣੀ ਚਾਹੀਦੀ ਸੀ, ਤੇ ਅੱਜ ਅਵੇਅਰ ਕਰਨ ਵਾਲੀ ਗੱਲ ਨਹੀਂ, ਅੱਜ ਤਾਂ ਸੋਲੂਸ਼ਨ ਲੱਭਣ ਦੀ ਲੋੜ ਹੈ।
ਰਾਣਾ ਜੀ, ਇੱਕ ਸਿੱਧੀ ਜਿਹੀ ਗੱਲ ਤੁਹਾਡੇ ਕੋਲੋਂ ਇਹ ਹੈਗਾ ਕਿ ਜਿਹੜਾ ਬਾਰਡਰ ਹੈ, ਇੱਥੇ ਸੈਂਟਰਲ ਏਜੰਸੀਆਂ ਫੇਲ ਹੈਗੀਆਂ ਪੰਜਾਬ 'ਚ ਡਰੱਗ?
ਬਿਲਕੁਲ।
100%।
100%।
ਇਹਦੇ ਉੱਤੇ ਜਿਹੜੀ ਹੈ ਸਖਤੀ ਹੋਣੀ ਚਾਹੀਦੀ ਹੈ, ਬਾਰਡਰ ਤੇ ਨਸ਼ਾ ਜਿਹੜਾ ਸਪਲਾਈ ਚੇਨ ਟੁੱਟ ਖਤਮ ਹੋਣੀ।
ਜੇ ਭਾਰਤ ਸਰਕਾਰ ਚਾਹੇ ਤਾਂ ਚਿੜੀ ਨਹੀਂ ਬਾਰਡਰ ਤੇ ਫੜਕ ਸਕਦੀ।
ਨਹੀਂ, ਚਲੋ ਬਾਰਡਰ ਤੇ ਤਾਂ ਨਹੀਂ ਫਟਕੂਗੀ, ਜਿਹੜੀ ਪੋਰਟਾਂ ਤੇ ਫਟਕਦੀਆਂ ਜਿਹੜੇ
ਉਹ ਵਾਇਆ ਗੁਜਰਾਤ, ਵਾਇਆ ਗੁਜਰਾਤ, ਇਹ ਵੀ ਹੈਗਾ। ਐਂਡ ਇਹ ਨਿਊਜ਼ ਸੀ ਬੜੀ ਵੱਡੀ। ਮੈਂ ਤਾਂ ਪਹਿਲਾਂ ਖੁਦ ਕਹਿ ਚੁੱਕਿਆ ਕਿ ਖਾਲੀ ਪੰਜਾਬ ਬਾਰਡਰ ਥਾਣੀ ਨਸ਼ਾ ਨਹੀਂ ਆ ਰਿਹਾ, ਬਾਰਡਰ ਥਾਣੀ ਹੀ ਵੈਪਨ ਨਹੀਂ ਆ ਰਹੇ। ਗੁਜਰਾਤ ਔਰ ਰਾਜਸਥਾਨ ਦੇ ਬਾਰਡਰ ਖੁੱਲੇ ਆ, ਫਿਰ ਪੋਰਟ ਆ, ਮੈਂ ਪਹਿਲਾਂ ਕਹਿ ਚੁੱਕਿਆ।
ਅੱਛਾ ਰਾਣਾ ਜੀ, ਇੱਕ ਚੀਜ਼ ਦੱਸਿਓ, 4 ਸਾਲ ਪਹਿਲਾਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ। ਡੀਜੀਪੀ ਦਾ ਪਿੱਛੇ ਸਟੇਟਮੈਂਟ ਹੈਗਾ ਆ ਕਿ ਜਿਹੜਾ ਆਪਰੇਸ਼ਨ ਸਿੰਦੂਰ ਦੇ ਬਾਅਦ ਜਿਹੜਾ ਨਾਜਾਇਜ਼ ਹਥਿਆਰ ਬਾਰਡਰ ਪਾਰ ਤੋਂ ਜ਼ਿਆਦਾ ਆਏ ਨੇ, ਹੁਣ ਤਾਂ ਐਂਟੀ ਡਰੋਨ ਸਿਸਟਮ ਵੀ ਹੈ, ਤੇ ਇੱਕ ਪਾਸੇ ਉਹ ਕਹਿ ਰਹੇ ਕਿ ਜ਼ਿਆਦਾ ਉੱਥੋਂ ਹਥਿਆਰ ਵੀ ਹੈ। ਜਦੋਂ ਐਂਟੀ ਡਰੋਨ ਸਿਸਟਮ ਨਹੀਂ ਸੀਗਾ ਬਾਰਡਰ ਤੇ, ਉਦੋਂ ਤਾਂ ਹਥਿਆਰ ਦੀ ਸਪਲਾਈ ਘੱਟ ਸੀ। ਤੁਹਾਨੂੰ ਨਹੀਂ ਲੱਗਦਾ ਜਿਹੜੀ ਇਹ ਸਪਲਾਈ ਹੈ, ਇਹ ਜਿਹੜੀ ਇੰਡੀਆ ਦੇ ਵਿੱਚ ਹੀ ਹੋ ਰਹੀ ਹੈ, ਲੋਕਲ ਤੇ ਹੀ ਹੋ ਰਹੀ ਹੈ ਪੈਮਾਨੇ ਤੇ, ਜਿਹੜੀ ਯੂਪੀ ਬਿਹਾਰ 'ਚ ਹੁੰਦੀ ਸੀ, ਹੁਣ ਪੰਜਾਬ 'ਚ ਹੋ ਰਹੀ ਹੈ?
ਵੈਸੇ ਅੱਛੀ ਗੱਲ ਇਹ ਹੁੰਦੀ ਕਿ ਜੇ ਡੀਜੀਪੀ ਸਾਹਿਬ ਇਹ ਕਹਿੰਦੇ ਕਿ 50 ਕਿਲੋਮੀਟਰ ਤੋਂ ਇੱਧਰ ਦਾ ਹਿਸਾਬ ਮੈਂ ਦਊਂਗਾ, 50 ਕਿਲੋਮੀਟਰ ਦਾ ਹਿਸਾਬ ਭਾਰਤ ਸਰਕਾਰ ਤੇ ਉਹਨਾਂ ਦੀਆਂ ਏਜੰਸੀਆਂ ਦੇਣਗੀਆਂ।
ਬਸ ਇੰਨਾ ਹੀ ਕਹਿ
Not even mention Gujarat, ਮਤਲਬ ਉਹ ਪੋਰਟਸ ਦੀ ਗੱਲ ਨਹੀਂ ਕਰਦੇ ਪਏ, ਜਿਹੜੀ ਸਟੇਟ ਆ ਬਹੁਤ ਘੱਟ, very rare.
It was in the paper ਕਿ ਗੁਜਰਾਤ ਚੋਂ ਟਨਾਂ ਦੇ ਹਿਸਾਬ ਨਾਲ ਆਈ ਆ। ਰਾਈਟ ਸੀ, ਪੱਤਰਕਾਰਾਂ ਨੇ ਠੀਕ ਲਿਖਿਆ, ਪੱਤਰਕਾਰਾਂ ਨੇ ਗਲਤ ਲਿਖਿਆ, ਲੇਕਿਨ ਮੈਂ ਅਖਬਾਰ 'ਚ ਜ਼ਰੂਰ ਪੜ੍ਹਿਆ।
ਰਾਣਾ ਜੀ, ਤੁਸੀਂ ਕਹਿ ਰਹੇ ਹੋ ਕਿ ਹੁਣ
ਤੇ ਲੇਕਿਨ ਉਹਨੂੰ ਕੰਡੈਮ ਕਿਸੇ ਨੇ ਨਹੀਂ ਕੀਤਾ। ਕਿਸੇ ਸਰਕਾਰ ਨੇ, ਨਾ ਸੂਬੇ ਦੀ ਨੇ ਤੇ ਨਾ ਸੈਂਟਰ ਦੀ ਨੇ ਕੰਡੈਮ ਨਹੀਂ ਕੀਤਾ ਕਿ ਵੀ ਇਹ ਗਲਤ ਪੱਤਰਕਾਰ ਨੇ ਲਿਖਿਆ।
ਤਾਂ ਤੁਸੀਂ ਕਹਿ ਰਹੇ ਹੋ EMPLOYMENT generation ਹੋਣੀ ਚਾਹੀਦੀ ਇੱਥੇ, ਤੇ ਹੁਣ ਜੋ ਇੰਡੀਆ ਯੂਐਸ ਟ੍ਰੇਡ ਐਗਰੀਮੈਂਟ ਹੋਇਆ, ਤੁਸੀਂ ਆਪ ਮੱਕੀ ਦੀ ਬਿਜਾਈ ਦੀ ਮਸਲੇ
ਯਾਰ, ਅੱਜ ਉਹ ਚ ਕਰਾਂ। ਇੱਕ ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਨੂੰ ਨਾ ਤੋਰੋ। ਯੂਐਸ ਟ੍ਰੇਡ ਦੇ ਬਾਰੇ ਮੈਨੂੰ ਤੁਸੀਂ ਅਗਲੇ ਹਫਤੇ ਬੁਲਾ ਲਿਓ। ਆਹ ਕ੍ਰਾਈਮ ਦੀ ਜਿਹੜੀ ਗੱਲ ਕੀਤੀ ਹੈ, ਇਹਦੇ ਲਈ ਮੈਂ ਫੇਰ ਆਉਂਗਾ, ਫੇਰ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਵਾਂਗਾ ਸਬੂਤ ਸਮੇਤ। ਯਾਰ ਦੇਖੋ ਫਿਰ ਸਾਰਾ ਇਹ
ਮਜੀਠੀਆ ਸਾਹਿਬ ਨੇ ਕੱਲ੍ਹ ਇੱਕ ਗੱਲ ਕਹੀ ਹੈ, ਕਹਿੰਦੇ ਕਿ ਸੁਪਰੀਮ ਕੋਰਟ ਦੇ ਵੀ ਆਦੇਸ਼ ਨੇ ਕਿ ਇੱਕ ਪਰਮਾਨੈਂਟ ਜਿਹੜਾ ਡੀਜੀਪੀ ਲਾਅ ਐਂਡ ਆਰਡਰ ਲਈ ਪੰਜਾਬ 'ਚ ਲਗਾਉਣਾ ਜ਼ਰੂਰੀ ਹੈਗਾ ਔਰ ਜਿਹਦੀ ਟੈਨਿਓਰ 2 ਸਾਲ ਦੀ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਇਹ ਮਜੀਠੀਆ ਸਾਹਿਬ ਨੂੰ ਪੁੱਛੋ, ਮੇਰਾ ਬਿਆਨ ਨਹੀਂ। ਡਰੱਗ ਬੰਦ ਹੋ ਸਕਦੀ ਹੈ।